ਗੱਲ ਜੀ, ਕਸਟਮਰ ਆਏ ਸੀ ਜੀ 21 ਤਰੀਕ ਨੂੰ। ਉਹਨਾਂ ਨੇ ਖਾਣਾ ਪੀਣਾ ਖਾਧਾ, ਡਰਿੰਕ ਵਗੈਰਾ ਕੀਤੀ। ਉਸ ਤੋਂ ਬਾਅਦ ਆਪਸ 'ਚ ਉਹ ਝਗੜਾ ਕਰਨ ਲੱਗ ਗਏ। ਜਦੋਂ ਅਸੀਂ ਉਹਨਾਂ ਨੂੰ ਸਮਝਾਇਆ ਤੇ ਉਹ ਸਾਡੇ ਨਾਲ ਮਤਲਬ ਕਿ ਅੱਗੋਂ ਗਾਲੀ ਗਲੋਚ ਕਰਨ ਲੱਗ ਗਏ ਤੇ ਉਹਨਾਂ ਨੇ LCD ਭੰਨੀ ਜੀ, ਨੁਕਸਾਨ ਕੀਤਾ ਮੇਰਾ ਤੇ ਮਾਰਿਆ ਕੁੱਟਿਆ ਮੈਨੂੰ ਵੀ, ਨਾਲੇ ਫੋਨ ਭੰਨਿਆ, ਕਾਊਂਟਰ ਭੰਨਿਆ ਜੀ।
ਪੁਲਿਸ ਨੂੰ ਕੰਪਲੇਂਟ ਕਰੀ ਹੈ?
ਹਾਂਜੀ, ਕੰਪਲੇਂਟ ਕਰੀ ਜੀ ਪੁਲਿਸ ਨੂੰ।
ਫਿਰ ਦਾਖਲ ਇੱਥੇ ਕਦੋਂ ਹੋਏ ਤੁਸੀਂ? ਕੱਲ੍ਹ ਆਏ ਹੋ ਇੱਥੇ ਸਮਾਣੇ?
ਉਸ ਤੋਂ ਬਾਅਦ ਜੀ ਇਹਨਾਂ ਨੇ ਹੁਣ ਮੇਰੇ ਤੇ 5 ਤਰੀਕ ਨੂੰ ਸਾਢੇ ਕੁ ਅੱਠ, 9 ਵਜੇ ਤੱਕ ਉਹ ਆਪਣਾ।
ਹਾਂ ਚਲੋ, ਕੀ ਮੰਗਿਆ? ਕੋਈ ਗੱਲ ਹੋਈ ਉੱਥੇ?
ਆ ਕੇ ਸਿਰਫ ਇਹ ਕਹਿੰਦੇ, ਸਰਦਾਰ ਕਿੱਥੇ ਆ, ਉਹਨੂੰ ਨੀਚੇ ਬੁਲਾਓ।
ਅੱਛਾ, ਤੁਸੀਂ ਉੱਪਰ ਬੈਠਦੇ ਹੋ?
ਹਾਂਜੀ। ਤੇ ਮੈਂ ਜਦੋਂ ਨੀਚੇ ਗਿਆ, ਮੈਨੂੰ ਬਾਹਰ ਜਾ ਕੇ ਉਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਤੇਜ਼ ਧਾਰ ਹਥਿਆਰ ਸਨ।
ਬਾਹਰ ਅਸੀਂ ਮੈਨੇ ਬਾਹਰ ਬਣਾਇਆ ਤੁਹਾਡਾ ਉੱਥੇ ਡਰਿੰਕ ਚੱਲਦੀ ਹੈ?
ਬਾਹਰ ਨਹੀਂ ਬਣਾਇਆ।
ਬਾਹਰ ਨਹੀਂ ਹੈ ਤੇ ਸਿਰਫ ਰੈਸਟੋਰੈਂਟ ਹੈ?
ਰੈਸਟੋਰੈਂਟ ਹੈ ਜੀ।
ਕਿੰਨੇ ਬੰਦੇ ਸੀ ਜਿਹਨੇ ਹਮਲਾ ਕੀਤਾ?
ਘੱਟੋ ਘੱਟ ਜੀ ਆਪਣਾ ਜਿਨ੍ਹਾਂ ਨੇ ਹਮਲਾ ਕੀਤਾ ਉਹ ਦੋ ਬੰਦੇ ਹਨ, ਬਾਕੀ ਸਕਾਰਪੀਓ ਗੱਡੀ ਦੇ ਵਿੱਚ ਵਿਜੇ ਬਾਂਸਲ ਬੈਠਾ ਹੋਇਆ ਸੀ ਤੇ ਬਾਕੀ ਸਕਾਰਪੀਓ ਦੇ ਵਿੱਚ ਸਨ। ਲਲਕਾਰੇ ਮਾਰਦੇ ਪਏ ਹਨ, ਹਥਿਆਰ ਸਨ ਉਹਨਾਂ ਕੋਲ ਕਾਫੀ ਜ਼ਿਆਦਾ, ਤੇਜ਼ ਧਾਰ ਹਥਿਆਰ ਸਨ।
ਕਿੱਥੇ ਕਿੱਥੇ ਮਾਰੇ ਤੁਹਾਡੇ?
ਮੇਰੇ ਪਿਛਲੇ ਸਾਈਡ ਤੋਂ ਉਹਨੇ ਕਿਰਚਾਂ ਮਾਰੀਆਂ ਨੇ ਜੀ, ਬੈਕ ਸਾਈਡ ਤੇ। ਹਾਂ, ਹਥਿਆਰ ਕਾਫੀ ਸਨ ਉਹਨਾਂ ਕੋਲ, ਮੁੰਡਿਆਂ ਕੋਲ।
ਕੋਈ ਰੰਜਸ ਪਹਿਲਾਂ?
ਵਿਜੇ ਬਾਂਸਲ ਦੀ ਹੋਈ ਹੈ ਜੀ, ਮਤਲਬ ਕਿ ਉਹ ਜਦੋਂ 21 ਤਰੀਕ ਨੂੰ ਸਾਡੇ ਨਾਲ ਲੜ ਕੇ
ਤੁਸੀਂ ਬੰਦੇ ਆਂਦੇ ਉਹਨਾਂ ਤੁਹਾਡੇ ਨਾਲ ਕੋਈ ਰੰਜਸ ਹੈ ਉਹਨਾਂ ਦੀ?
ਰੰਜਿਸ਼ ਕੋਈ ਨਹੀਂ ਹੈਗੀ ਜੀ ਉਹਨਾਂ ਨਾਲ। ਪਹਿਲਾਂ ਆਏ ਨੇ ਜੀ ਉਹ, ਖਾਣਾ ਪੀਣਾ ਖਾਧਾ 1 ਤਰੀਕ ਨੂੰ, ਉਸ ਤੋਂ ਬਾਅਦ ਉਹਨਾਂ ਨੇ ਮਤਲਬ ਆਹੀ ਰੰਜਿਸ਼ ਕੱਢੀ ਹੈ ਜੀ 5 ਤਰੀਕ ਨੂੰ। ਹਾਂਜੀ।
ਨਹੀਂ, ਜਿਸ ਟਾਈਮ ਪਹਿਲਾਂ 21 ਨੂੰ ਖਾਣਾ ਖਾਇਆ ਥਾ, ਉਸ ਟਾਈਮ ਫਿਰ ਕੀ ਹੋਇਆ ਸੀ?
ਉਸ ਟਾਈਮ ਲੜਾਈ ਕੀਤੀ ਉਹਨਾਂ ਨੇ ਸਾਡੇ ਨਾਲ, ਮਾਰਿਆ ਕੁੱਟਿਆ, LCD ਭੰਨੀ, ਮੈਨੂੰ ਗਾਲੀ ਗਲੋਚ ਕੀਤਾ, ਨਾਲ ਮੈਨੂੰ ਵੀ ਮਾਰਿਆ, ਚਲੇ ਗਏ ਸੀ ਉਸ ਤੋਂ ਬਾਅਦ।
ਚਲੇ ਗਏ ਸੀ। ਉਸ ਦੀ ਕੰਪਲੇਂਟ ਕੀਤੀ ਸੀ 21 ਤਾਰੀਖ ਨੂੰ ਤੁਸੀਂ?
ਉਸ ਦੀ ਹਾਂ, ਕੰਪਲੀਟ ਕੀਤੀ ਹੋਈ ਹੈ ਜੀ।
ਤੇ ਕੋਈ ਕਾਰਵਾਈ 21 ਤਾਰੀਖ ਕੇ ਬਾਅਦ ਕਰੀ?
ਨਹੀਂ, ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ।
ਪੁਲਿਸ ਨੇ ਕੋਈ ਨਹੀਂ ਕੀਤੀ?
ਨਹੀਂ, ਹਾਂ, ਕਾਰਵਾਈ ਨਹੀਂ ਹੋਈ। ਕਹਿੰਦੇ ਜੀ ਸਮਝੌਤਾ ਕਰਵਾ ਦਾਂਗੇ, ਇੰਨੀ ਗੱਲ ਹੀ ਹੋਈ ਹੈ, ਕਾਰਵਾਈ ਨਹੀਂ ਜੀ।
ਹੋਇਆ ਨਹੀਂ ਫਿਰ? ਤੇ ਦੁਬਾਰਾ ਫਿਰ ਆ ਗਏ ਪਰਸੋਂ?
ਦੁਬਾਰਾ ਹੁਣ 5 ਤਰੀਕ ਨੂੰ ਆਏ ਨੇ। 5 ਤਰੀਕ ਨੂੰ ਸ਼ਾਮੀ 8 ਕੋ 9 ਵਜੇ ਨਾਲ ਆਏ ਨੇ, ਫਿਰ ਮਾਰਕੁੱਟ ਕੀਤੀ, ਮੈਨੂੰ ਬਾਹਰ ਸੱਦ ਕੇ ਉਹਨਾਂ ਨੇ।
ਫਿਰ ਆ ਕੇ ਮਾਰਕੁੱਟ ਕੀਤੀ?
ਇੱਕ ਨਾ MLR ਆਈ ਜੀ ਕਮਲਜੀਤ ਸਿੰਘ ਜੀ।
ਜੀ।
ਇਹਨਾਂ ਦਾ ਪਾਤੜਾਂ ਵਿਖੇ ਹੋਟਲ ਹੈ, ਉੱਥੇ ਲੱਗਿਆ ਹੋਇਆ ਮੁੰਡਾ ਇਹ, ਤੇ ਉੱਥੇ ਇਹਦੇ ਨਾਲ ਦੋ ਮੁੰਡੇ ਨੇ ਲੜਾਈ ਝਗੜਾ ਕੀਤਾ ਹੈ। ਹੁਣ ਸਟੇਟਮੈਂਟ ਇਹਦੀ ਅਸੀਂ ਲਿਖ ਲਈ ਹੈ, ਪੜਤਾਲ ਕਰਕੇ ਜਿਹੜੀ ਵੀ ਕਾਰਵਾਈ ਬਣਦੀ ਹੋਈ ਤਾਂ ਜ਼ਰੂਰ ਕਰਾਂਗੇ।
ਸੀਸੀਟੀਵੀ 'ਚ ਵੀ ਦੇਖੋਗੇ ਤੁਸੀਂ?
ਸੀਸੀਟੀਵੀ ਵੀ ਫੁਟੇਜ ਚੈੱਕ ਕੀਤੀ ਹੈ, ਉਹ 'ਚ ਵੀ ਆਇਆ, ਅਸੀਂ ਚੈੱਕ ਕਰ ਲਈਏ। ਬਾਕੀ ਹੋਰਡਿੰਗਾਂ ਇਹ ਨਾਲ ਚੈੱਕ ਕਰਾਂਗੇ, ਜਿਹੜੀ ਕੋਈ ਗੱਡੀ ਵਗੈਰਾ ਹੁੰਦੀ ਹੈ ਤਾਂ ਉਹਦਾ ਵੀ ਅਸੀਂ ਦੇਖਾਂਗੇ ਕੀ ਬਣਦਾ।
ਗੱਲ ਜੀ, ਕਸਟਮਰ ਆਏ ਸੀ ਜੀ 21 ਤਰੀਕ ਨੂੰ। ਉਹਨਾਂ ਨੇ ਖਾਣਾ ਪੀਣਾ ਖਾਧਾ, ਡਰਿੰਕ ਵਗੈਰਾ ਕੀਤੀ। ਉਸ ਤੋਂ ਬਾਅਦ ਆਪਸ 'ਚ ਉਹ ਝਗੜਾ ਕਰਨ ਲੱਗ ਗਏ। ਜਦੋਂ ਅਸੀਂ ਉਹਨਾਂ ਨੂੰ ਸਮਝਾਇਆ ਤੇ ਉਹ ਸਾਡੇ ਨਾਲ ਮਤਲਬ ਕਿ ਅੱਗੋਂ ਗਾਲੀ ਗਲੋਚ ਕਰਨ ਲੱਗ ਗਏ ਤੇ ਉਹਨਾਂ ਨੇ LCD ਭੰਨੀ ਜੀ, ਨੁਕਸਾਨ ਕੀਤਾ ਮੇਰਾ ਤੇ ਮਾਰਿਆ ਕੁੱਟਿਆ ਮੈਨੂੰ ਵੀ, ਨਾਲੇ ਫੋਨ ਭੰਨਿਆ, ਕਾਊਂਟਰ ਭੰਨਿਆ ਜੀ।
ਪੁਲਿਸ ਨੂੰ ਕੰਪਲੇਂਟ ਕਰੀ ਹੈ?
ਹਾਂਜੀ, ਕੰਪਲੇਂਟ ਕਰੀ ਜੀ ਪੁਲਿਸ ਨੂੰ।
ਫਿਰ ਦਾਖਲ ਇੱਥੇ ਕਦੋਂ ਹੋਏ ਤੁਸੀਂ? ਕੱਲ੍ਹ ਆਏ ਹੋ ਇੱਥੇ ਸਮਾਣੇ?
ਉਸ ਤੋਂ ਬਾਅਦ ਜੀ ਇਹਨਾਂ ਨੇ ਹੁਣ ਮੇਰੇ ਤੇ 5 ਤਰੀਕ ਨੂੰ ਸਾਢੇ ਕੁ ਅੱਠ, 9 ਵਜੇ ਤੱਕ ਉਹ ਆਪਣਾ
ਹਾਂ ਚਲੋ, ਕੀ ਮੰਗਿਆ? ਕੋਈ ਗੱਲ ਹੋਈ ਉੱਥੇ?
ਆ ਕੇ ਸਿਰਫ ਇਹੀ ਕਹਿੰਦੇ, ਸਰਦਾਰ ਕਿੱਥੇ ਆ, ਉਹਨੂੰ ਨੀਚੇ ਬੁਲਾਓ।
ਅੱਛਾ, ਤੁਸੀਂ ਉੱਪਰ ਬੈਠਦੇ ਹੋ?
ਹਾਂਜੀ। ਤੇ ਮੈਂ ਜਦੋਂ ਨੀਚੇ ਗਿਆ, ਮੈਨੂੰ ਬਾਹਰ ਜਾ ਕੇ ਉਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਤੇਜ਼ ਧਾਰ ਹਥਿਆਰ ਸਨ।
ਬਾਹਰ ਅਸੀਂ ਮੈਨੇ ਬਾਹਰ ਬਣਾਇਆ ਤੁਹਾਡਾ ਉੱਥੇ ਡਰਿੰਕ ਚੱਲਦੀ ਹੈ?
ਬਾਹਰ ਨਹੀਂ ਬਣਾਇਆ।
ਬਾਹਰ ਨਹੀਂ ਹੈ ਤੇ ਸਿਰਫ ਰੈਸਟੋਰੈਂਟ ਹੈ?
ਰੈਸਟੋਰੈਂਟ ਜੀ।
ਕਿੰਨੇ ਬੰਦੇ ਸੀ ਜਿਹਨੇ ਹਮਲਾ ਕੀਤਾ?
ਘੱਟੋ ਘੱਟ ਜੀ ਆਪਣਾ ਜਿਨ੍ਹਾਂ ਨੇ ਹਮਲਾ ਕੀਤਾ ਉਹ ਦੋ ਬੰਦੇ ਹਨ, ਬਾਕੀ ਸਕਾਰਪੀਓ ਗੱਡੀ ਦੇ ਵਿੱਚ ਵਿਜੇ ਬਾਂਸਲ ਬੈਠਾ ਹੋਇਆ ਸੀ ਤੇ ਬਾਕੀ ਸਕਾਰਪੀਓ ਦੇ ਵਿੱਚ ਸਨ। ਲਲਕਾਰੇ ਮਾਰਦੇ ਪਏ ਹਨ, ਹਥਿਆਰ ਸਨ ਉਹਨਾਂ ਕੋਲ ਕਾਫੀ ਜ਼ਿਆਦਾ, ਤੇਜ਼ ਧਾਰ ਹਥਿਆਰ ਸਨ।
ਕਿੱਥੇ ਕਿੱਥੇ ਮਾਰੇ ਤੁਹਾਡੇ?
ਮੇਰੇ ਪਿਛਲੇ ਸਾਈਡ ਤੋਂ ਉਹਨੇ ਕਿਰਚਾ ਮਾਰੀ ਨੇ ਜੀ, ਬੈਕ ਸਾਈਡ ਤੇ। ਹਾਂ, ਹਥਿਆਰ ਕਾਫੀ ਸਨ ਉਹਨਾਂ ਕੋਲ, ਮੁੰਡਿਆਂ ਕੋਲ।
ਕੋਈ ਰੰਜਸ ਪਹਿਲਾਂ?
ਵਿਜੇ ਬਾਂਸਲ ਦੀ ਹੋਈ ਹੈ ਜੀ, ਮਤਲਬ ਕਿ ਉਹ ਜਦੋਂ 21 ਤਰੀਕ ਨੂੰ ਸਾਡੇ ਨਾਲ ਲੜ ਕੇ
ਤੁਸੀਂ ਬੰਦੇ ਆਂਦੇ ਉਹਨਾਂ ਤੁਹਾਡੇ ਨਾਲ ਕੋਈ ਰੰਜਸ ਹੈ ਉਹਨਾਂ ਦੀ?
ਰੰਜਿਸ਼ ਕੋਈ ਨਹੀਂ ਹੈਗੀ ਜੀ ਉਹਨਾਂ ਨਾਲ। ਪਹਿਲਾਂ ਆਏ ਨੇ ਜੀ ਉਹ, ਖਾਣਾ ਪੀਣਾ ਖਾਧਾ 1 ਤਰੀਕ ਨੂੰ, ਉਸ ਤੋਂ ਬਾਅਦ ਉਹਨਾਂ ਨੇ ਮਤਲਬ ਆਹੀ ਰੰਜਿਸ਼ ਕੱਢੀ ਹੈ ਜੀ 5 ਤਰੀਕ ਨੂੰ। ਹਾਂਜੀ।
ਨਹੀਂ, ਜਿਸ ਟਾਈਮ ਪਹਿਲਾਂ 21 ਨੂੰ ਖਾਣਾ ਖਾਇਆ ਥਾ, ਉਸ ਟਾਈਮ ਫਿਰ ਕੀ ਹੋਇਆ ਸੀ?
ਉਸ ਟਾਈਮ ਲੜਾਈ ਕੀਤੀ ਉਹਨਾਂ ਨੇ ਸਾਡੇ ਨਾਲ, ਮਾਰਿਆ ਕੁੱਟਿਆ, LCD ਭੰਨੀ, ਮੈਨੂੰ ਗਾਲੀ ਗਲੋਚ ਮਾਰਿਆ, ਚਲੇ ਗਏ ਸੀ।
ਚਲੇ ਗਏ ਸੀ। ਉਸ ਦੀ ਕੰਪਲੇਂਟ ਕੀਤੀ ਸੀ 21 ਤਾਰੀਖ ਨੂੰ ਤੁਸੀਂ?
ਹਾਂ, ਕੰਪਲੀਟ ਕੀਤੀ ਹੋਈ ਹੈ।
ਤੇ ਕੋਈ ਕਾਰਵਾਈ 21 ਤਾਰੀਖ ਕੇ ਬਾਅਦ ਕਰੀ?
ਕਾਰਵਾਈ ਨਹੀਂ ਹੋਈ ਹਜੇ।
ਪੁਲਿਸ ਨੇ ਕੋਈ ਨਹੀਂ ਕੀਤੀ?
ਨਹੀਂ, ਹਾਂ, ਕਾਰਵਾਈ ਨਹੀਂ ਹੋਈ, ਕਹਿੰਦੇ ਜੀ ਸਮਝੌਤਾ ਕਰਵਾ ਦਾਂਗੇ, ਇੰਨੀ ਗੱਲ ਹੀ ਹੋਈ ਹੈ।
ਹੋਇਆ ਨਹੀਂ ਫਿਰ?
ਨਹੀਂ ਜੀ।
ਤੇ ਦੁਬਾਰਾ ਫਿਰ ਆ ਗਏ ਪਰਸੋਂ?
ਦੁਬਾਰਾ ਹੁਣ 5 ਤਰੀਕ ਨੂੰ ਆਏ ਨੇ। 5 ਤਰੀਕ ਨੂੰ ਸ਼ਾਮੀ 8 ਤੋਂ 9 ਵਜੇ ਨਾਲ ਆਏ ਨੇ।
ਫਿਰ ਆ ਕੇ ਮਾਰਕੁੱਟ ਕੀਤੀ?
ਫਿਰ ਮਾਰਕੁੱਟ ਕੀਤੀ, ਮੈਨੂੰ ਬਾਹਰ ਸੱਦ ਕੇ ਉਹਨਾਂ ਨੇ।